ਸਾਡੀ 10 ਵਜੇ ਤੋਂ ਮੀਟਿੰਗ ਚੱਲ ਰਹੀ ਹੈ। ਤੁਹਾਡੇ ਸਾਹਮਣੇ ਐਮਐਲਏ ਆ ਵੀ ਰਹੇ ਨੇ ਤੇ ਐਮਐਲਏ ਜਾ ਵੀ ਰਹੇ ਨੇ। ਇਹ ਗਿਣਤੀ ਅਸੀਂ ਦਿੱਲੀ ਦੱਸਾਂਗੇ। ਉੱਥੇ ਜਾ ਕੇ ਪੰਜ ਆਦਮੀਆਂ ਨੂੰ ਸਾਨੂੰ ਆਥੋਰਾਈਜ਼ ਕੀਤਾ, ਉਹ ਅਸੀਂ ਜਾ ਰਹੇ ਹਾਂ ਔਰ ਅੱਜ ਹੀ ਜਾ ਰਹੇ ਹਾਂ। ਸਾਡੇ ਪ੍ਰੈਜ਼ੀਡੈਂਟ ਨੇ, ਅਸੀਂ ਹਾਈ ਕਮਾਂਡ ਦਾ ਮਤਲਬ ਇੰਡੀਵਿਜੂਅਲ ਕਿਸੇ ਦਾ ਨਾਮ
ਨਵਜੋਤ ਸਿੰਘ ਸਿੱਧੂ, ਨਵਜੋਤ ਸਿੰਘ ਸਿੱਧੂ।
ਕਾਂਗਰਸ ਪ੍ਰਧਾਨ ਨਾਲ ਨਹੀਂ ਹੈਗੇ ਜੀ।
ਇੱਕ ਮਿੰਟ ਸੁਣੋ, ਸਾਡੀ ਅੱਜ ਕਾਂਗਰਸ ਪ੍ਰੈਜ਼ੀਡੈਂਟ ਜਾਂ ਕਾਂਗਰਸ ਪਾਰਟੀ ਦੀ ਨਹੀਂ, ਸਾਡੀ ਆਪਣੀ ਐਮਐਲਏ ਦੀ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਅੱਜ।
ਕਿੰਨੇ ਵਿਧਾਇਕਾਂ ਦੀ ਹਮਾਇਤ ਹੈ?
ਤੁਸੀਂ ਜਿਹੜੇ ਜਦੋਂ ਆ ਜਾਏਗਾ, ਅਸੀਂ ਹਾਈ ਕਮਾਂਡ ਕੋਲ ਜਾ ਕੇ
ਪਰ ਹਾਈ ਕਮਾਂਡ ਨੂੰ ਮਿਲਣ ਜਾ ਰਹੇ ਹੋ?
ਦੇ ਵਿੱਚ ਨਹੀਂ, ਅਸੀਂ ਪਹਿਲਾਂ ਮਿਨਿਸਟਰ ਜਿਹੜੇ ਸਾਨੂੰ ਨੋਮੀਨੇਟ ਕੀਤਾ ਗਿਆ, ਪਹਿਲਾਂ ਉਹ ਮਿਲਾਂਗੇ।
ਰੰਧਾਵਾ ਸਾਹਿਬ, ਕਸ਼ਮੀਰ ਦੇ ਉੱਤੇ ਕੀ ਸਟੈਂਡ ਹੈਗਾ ਤੁਹਾਡਾ? ਪਾਰਟੀ ਦੇ ਜਿਹੜੇ ਐਡਵਾਈਜ਼ਰ ਨੇ, ਉਹ ਕਹਿ ਰਹੇ ਨੇ।
ਕਸ਼ਮੀਰ ਦੇ ਉੱਤੇ ਹਮੇਸ਼ਾ ਕਾਂਗਰਸ ਦਾ ਜੋ ਸਟੈਂਡ ਰਿਹਾ, ਕਸ਼ਮੀਰ ਹਿੰਦੁਸਤਾਨ ਦਾ ਅਟੁੱਟ ਅੰਗ ਆ ਔਰ ਕਾਂਗਰਸ ਨੇ ਜਿੰਨੀ ਲੜਾਈ ਕਸ਼ਮੀਰ ਲਈ ਲੜੀ ਆ, ਕਿਸੇ ਨੇ ਨਹੀਂ ਲੜੀ। ਜੇ ਕਿਸੇ ਦੀ ਕੋਈ ਸਟੇਟਮੈਂਟ ਆ, ਉਹਦੀ ਇੰਡੀਵਿਜੂਅਲ ਸਟੇਟਮੈਂਟ ਆ।
ਨਹੀਂ, ਉਹ ਪੀਸੀਸੀ ਦੇ ਐਡਵਾਈਜ਼ਰ ਨੇ, ਪੀਸੀਸੀ ਦੇ।
ਪੂਰੀ ਮੈਨੂੰ ਗੱਲ ਕਰਨ ਦਿਓਗੇ ਕਿ ਨਹੀਂ?
ਹਾਂਜੀ।
ਕਰੋ, ਕਰੋ।
ਕਿ ਉਹ ਜਿਹੜੀ ਸਟੇਟਮੈਂਟ ਆ, ਉਹ ਕਾਂਗਰਸ ਪਾਰਟੀ ਦੀ ਸਟੇਟਮੈਂਟ ਨਹੀਂ, ਉਹ
ਅੱਜ ਸਾਡੇ ਐਮਐਲਏ ਸਾਹਿਬਾਨ ਇਕੱਠੇ ਹੋਏ ਹੈ, ਚਿੰਤਤ ਹੈ ਉਹਨਾਂ ਮਸਲਿਆਂ ਨੂੰ ਲੈ ਕੇ ਜਿਹੜੇ ਅਸੀਂ ਕਾਂਗਰਸ ਪਾਰਟੀ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਕੀਤੇ ਸੀ। ਬਹੁਤ ਸਾਰੇ ਵਾਅਦੇ ਕਾਂਗਰਸ ਪਾਰਟੀ ਨੇ ਪੂਰੇ ਕੀਤੇ ਹੈ, ਲੇਕਿਨ ਜਿਹੜੇ ਵਾਅਦਿਆਂ ਦੇ ਵਿੱਚ ਵਿਰੋਧੀਆਂ ਦੇ ਨਾਲ ਟਕਰਾਅ ਹੁੰਦਾ ਹੈ, ਉਹ ਸਾਡੇ ਉਸ ਤਰ੍ਹਾਂ ਹੀ ਖੜੇ ਹੈ। ਖਾਸ ਤੌਰ ਤੇ ਬਰਗਾੜੀ ਦਾ ਮਸਲਾ, ਨਸ਼ਿਆਂ ਦਾ ਮਸਲਾ, ਨਸ਼ਿਆਂ ਦੇ ਸੌਦਾਗਰਾਂ ਨੂੰ ਫੜਨਾ, ਇਹ ਇੱਕ ਮਸਲਾ ਹੈ। ਇਸੇ ਤਰ੍ਹਾਂ ਬਿਜਲੀ ਦੇ ਸਮਝੌਤਿਆਂ ਦਾ ਮਸਲਾ, ਬੱਸਾਂ ਦਾ ਮਸਲਾ, ਕੇਬਲ ਨੈਟਵਰਕ ਦਾ ਮਸਲਾ, ਰੇਤੇ ਦਾ ਮਸਲਾ ਤੇ ਦਲਿਤ ਮੁੱਦੇ, ਜਿਨ੍ਹਾਂ ਤੇ ਕਾਰਵਾਈ ਨਹੀਂ ਹੋ ਰਹੀ, ਉਹਦੇ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ।
खड़ा हो जाऊंगा मैं।
ਸਾਡੇ ਮਸਲੇ ਜਿਸ ਤਰ੍ਹਾਂ ਕਾਂਗਰਸ ਪਾਰਟੀ ਚਾਹੁੰਦੀ ਹੈ, ਜਿਸ ਤਰ੍ਹਾਂ ਅਸੀਂ ਵਾਅਦਾ ਕੀਤਾ, ਉਸ ਤਰ੍ਹਾਂ ਪੂਰੇ ਨਹੀਂ ਹੋ ਰਹੇ। ਉਹਨਾਂ ਤੇ ਸਹੀ ਤਰੀਕੇ ਦੇ ਨਾਲ ਪ੍ਰੋਗਰੈਸ ਨਹੀਂ ਹੋ ਰਹੀ। ਕਦੇ ਹੋ ਨਹੀਂ ਸਕਦਾ ਕਿ ਪੰਜਾਬ ਦੀ ਇੰਟੈਲੀਜੈਂਸ ਨੂੰ ਪਤਾ ਨਾ ਹੋਵੇ ਕਿ ਸੁਮੇਧ ਸੈਣੀ ਘਰ ਹੈ ਕਿ ਨਹੀਂ, ਖਾਲੀ ਘਰ ਦੇ ਉੱਪਰ ਡੰਡੇ ਮਾਰੇ ਜਾਂਦੇ ਹੈ।
ਜਦੋਂ ਪੰਜਾਬ ਦੇ ਐਮਐਲਏ ਦਿੱਲੀ ਮਿਲਣ ਗਏ ਹਾਈ ਕਮਾਂਡ ਨੂੰ, ਉਦੋਂ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਬਰਗਾੜੀ ਕਾਂਡ ਦੇ ਵਿੱਚ ਬੁਲਾ ਲਿਆ, ਲੇਕਿਨ ਅੱਜ ਉਸ ਤੋਂ ਬਾਅਦ ਕੋਈ ਗੱਲ ਨਹੀਂ। ਸੋ ਸਾਨੂੰ ਵਿਸ਼ਵਾਸ ਨਹੀਂ ਰਿਹਾ ਕਿ ਇਹ ਮੁੱਦੇ ਪੂਰੇ ਹੋਣਗੇ। ਇਸ ਕਰਕੇ ਅਸੀਂ ਅੱਜ ਹਾਈ ਕਮਾਂਡ ਨੂੰ ਟਾਈਮ ਮੰਗ ਰਹੇ ਹਾਂ, ਉਹਨਾਂ ਨੂੰ ਮਿਲਣ ਜਾ ਰਹੇ ਹਾਂ, ਜਾਵਾਂਗੇ ਤੇ ਉਹਨਾਂ ਨੂੰ ਆਪਣੀ ਗੱਲ ਦੱਸਾਂਗੇ ਤਾਂ ਕਿ ਇਹਨਾਂ ਪੰਜਾਬ ਦੇ ਮੁੱਦਿਆਂ ਦਾ ਹੱਲ ਹੋ ਸਕੇ। ਅਸੀਂ ਇਹਨਾਂ ਮੁੱਦਿਆਂ ਤੋਂ ਪੂਰਾ ਕਰਨ ਤੋਂ ਘੱਟ ਕੋਈ ਨਹੀਂ ਗੱਲ ਮੰਨਦੇ।
ਜੀ, ਭਰੋਸਾ ਵੀ ਮੌਜੂਦਾ ਲੀਡਰਸ਼ਿਪ 'ਚ ਹੋ ਜਾਣਗੇ?
ਜੇ ਭਰੋਸਾ ਹੁੰਦਾ ਤਾਂ ਅਸੀਂ ਇਕੱਠੇ ਨਹੀਂ ਸੀ ਹੋਣਾ। ਇਸੇ ਕਰਕੇ ਅਸੀਂ
ਮਾਈਕ ਥੱਲੇ ਕਰੋ।
ਬਾਰ-ਬਾਰ ਆਪਾਂ ਉਹੀ
ਪੰਜ ਮੈਂਬਰਾਂ ਦਾ ਨਾਮ ਦੱਸ ਦਿਓ, ਕੌਣ ਕੌਣ ਹੈਗੇ ਨੇ?
ਦੇਖੋ, ਚਾਰੇ
ਤੁਸੀਂ ਆ ਜਾਓ, ਇੱਧਰ ਆ ਜਾਓ, ਦੇ ਰਹੇ ਬਾਈਟ ਹੁਣ ਤਾਂ, ਤੁਸੀਂ ਆ ਜਾਓ ਪਿੱਛੇ।
ਜਿਹੜੀ ਗੱਲ ਕਨਵੇ ਕਰਨ ਦੀ ਜ਼ਰੂਰਤ ਹੈ, ਉਹ ਕਨਵੇ ਜ਼ਰੂਰ ਕਰੋ।
ਤਾਂ ਕੀ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਹੁਣ ਕੁਰਸੀ ਤੋਂ ਉਤਾਰਨਾ ਚਾਹੀਦਾ ਹੈ? ਤੁਹਾਡੇ ਵੱਲੋਂ ਇਹ ਤਿਆਰੀ ਹੋਈ ਹੈ? ਅੰਦਰ ਕੀ ਰਣਨੀਤੀ ਤਿਆਰ ਕੀਤੀ ਗਈ ਹੈ?
ਦੇਖੋ, ਡਿਸਸੈਟੀਸਫੈਕਸ਼ਨ ਹੈਗੀ ਆ ਅਮੰਗ ਐਮਐਲਏ ਕਿ ਜਿਹੜੇ ਇਸ਼ੂਜ਼ ਹੈ, ਇਹ ਕੋਈ ਇੰਡੀਵਿਜੂਅਲ ਇਸ਼ੂ ਨਹੀਂ ਹੈ, ਕੋਈ ਸਟੇਟ ਦੇ ਇਸ਼ੂਜ਼ ਹੈਗੇ ਆ। ਔਰ ਮੈਂ ਤਾਂ ਹਮੇਸ਼ਾ ਡਿਮਾਂਡ ਕਰਦਾ ਰਿਹਾ ਤੇ ਅੱਜ ਬੇਸਿਕਲੀ ਜਿਹੜੇ ਬਾਕੀ ਐਮਐਲਏ ਵੀ ਫੀਲ ਕਰਦੇ ਆ, ਕੋਈ ਗਰੁੱਪ ਨਹੀਂ ਹੈ। ਤੁਸੀਂ ਹਮੇਸ਼ਾ ਇੱਕੋ ਹੀ ਗੱਲ ਕਰਦੇ ਹੋ ਕਿ ਕਿੰਨਿਆਂ ਦਾ ਸਮਰਥਨ ਹੈ, ਕੀ ਆ, ਲੇਕਿਨ ਇਹ ਪੰਜਾਬ ਦੀ ਗੱਲ ਹੈ, ਇਸ਼ੂਜ਼ ਦੀ ਗੱਲ ਹੈ ਔਰ ਇਸ਼ੂਜ਼ ਨੂੰ ਐਡਰੈਸ ਕਰਵਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਔਰ ਉਹਦੇ ਲਈ ਹੀ ਅਸੀਂ ਜਿਹੜਾ ਆ ਇਹ ਜਿਹੜਾ ਆ ਉਹ ਮਿਲ
ਪ੍ਰਗਟ ਜੀ, ਚੀਫ ਮਿਨਿਸਟਰ, ਕੀ ਲੱਗਦਾ ਹੈ ਕਿ ਮੈਜੋਰਿਟੀ ਆਫ ਕਾਂਗਰਸ ਐਮਐਲਏ the trust ਜਿਹੜਾ ਨੇ ਉਹ ਖੋ ਚੁੱਕੇ ਨੇ?
ਦੇਖੋ, ਕੰਮ ਦੀ ਗੱਲ ਹੈਗੀ ਆ, ਕਿਉਂਕਿ ਜਦੋਂ ਕੰਮ ਦੇ ਵਿੱਚ ਡਿਲੇ ਹੁੰਦਾ ਆ, ਕੰਮ ਉੱਥੇ ਦਾ ਉੱਥੇ ਹੀ ਖੜਾ ਆ, ਕੰਮ ਦੀ ਗੱਲ ਨਹੀਂ ਹੈ, ਇਸ਼ੂਜ਼ ਦੀ ਗੱਲ। ਔਰ ਇਸ਼ੂ ਜਦੋਂ ਸੋਲਵ ਨਹੀਂ ਹੁੰਦੇ ਤਾਂ ਫਿਰ ਆਬਵੀਅਸਲੀ ਆ ਕਿ ਸਾਨੂੰ ਸਾਰਿਆਂ ਨੂੰ ਉਸ ਗੱਲ ਦੀ ਤਕਲੀਫ ਹੈ।
ਹਾਈ ਕਮਾਂਡ ਨਾਲ ਕੀ ਗੱਲਬਾਤ ਕਰੋਗੇ ਪ੍ਰਗਟ ਜੀ? ਹਾਈ ਕਮਾਂਡ ਨਾਲ ਕੀ ਗੱਲਬਾਤ ਕਰੋਗੇ?
ਪਿਆਰੇ ਦਰਸ਼ਕੋ, ਅਸੀਂ ਤੁਹਾਨੂੰ ਕੁਝ ਵੀਡੀਓ ਦਿਖਾਈਆਂ ਨੇ। ਇਹ ਵੀਡੀਓ ਕਿ ਅੱਜ ਕਾਂਗਰਸ ਪਾਰਟੀ ਦੇ ਪੰਜ ਮੰਤਰੀ ਤੇ ਵਿਧਾਇਕ ਜਿਹੜੇ ਆ, ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਘਰ ਇਕੱਠੇ ਹੋਏ। ਉਹਨਾਂ ਨੇ ਮੀਟਿੰਗ ਕੀਤੀ। ਮੀਟਿੰਗ 'ਚ ਉਹਨਾਂ ਫੈਸਲਾ ਕੀਤਾ ਕਿ ਸਾਨੂੰ ਪੰਜਾਬ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਭਰੋਸਾ ਨਹੀਂ ਰਿਹਾ ਤੇ ਇਸ ਕਰਕੇ ਅਸੀਂ ਚਾਹੁੰਦੇ ਕਿ ਲੀਡਰਸ਼ਿਪ ਜਿਹੜੀ ਉਹ ਬਦਲੀ ਜਾਣੀ ਚਾਹੀਦੀ ਹੈ। ਉਹਨਾਂ ਨੇ ਇੱਕ ਪੱਤਰ ਜਿਹੜਾ ਕਾਂਗਰਸ ਹਾਈ ਕਮਾਂਡ ਨੂੰ ਲਿਖਿਆ ਹੈ ਤੇ ਇਸ ਦੇ ਨਾਲ ਹੀ ਉਹਨਾਂ ਸਮਾਂ ਮੰਗਿਆ ਤੇ ਅੱਜ ਸ਼ਾਮ ਨੂੰ ਹੀ ਇਹ ਜਿਹੜੇ ਜਿਨ੍ਹਾਂ ਦੇ ਵਿੱਚ ਤ੍ਰਿਪਤ ਰਜਿੰਦਰ ਬਾਜਵਾ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਸੁੱਖ ਸਰਕਾਰੀਆ ਨੇ, ਚਰਨਜੀਤ ਸਿੰਘ ਚੰਨੀ ਨੇ ਤੇ ਕਾਂਗਰਸ ਪਾਰਟੀ ਪੰਜਾਬ ਦੇ ਨਵੇਂ ਜਿਹੜੇ ਲਾਏ ਗਏ ਜਨਰਲ ਸਕੱਤਰ ਪ੍ਰਗਟ ਸਿੰਘ ਨੇ, ਇਹ ਪੰਜ ਮੈਂਬਰੀ ਵਫਦ ਉਸ ਮੀਟਿੰਗ ਦੇ ਵਿੱਚ ਜਿਹਦੀ ਚੋਣ ਕੀਤੀ ਗਈ ਹੈ, ਇਹ ਕਾਂਗਰਸ ਹਾਈ ਕਮਾਂਡ ਨੂੰ ਮਿਲਣ ਜਾਏਗਾ। ਇਹ ਟੋਟਲ ਸਥਿਤੀ ਦੇ ਵਿੱਚ ਜਾਣੂ ਕਰਾਏਗਾ ਵੀ ਮਾਮਲਾ ਦਰਅਸਲ ਹੈ ਕੀ ਹੈ, ਕਿਉਂਕਿ ਇਹਨਾਂ ਨੇ ਕਿਹਾ ਕਿ ਜਿਹੜੀ ਮੀਟਿੰਗ ਕੀਤੀ, ਉਹਦੇ 'ਚ ਕਿਹਾ ਕਿ ਕੁਝ ਮਾਮਲੇ ਜਿਹੜੇ ਆ ਇਹੋ ਜਿਹੇ ਨੇ ਜਿੱਥੇ ਆਣ ਕੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ, ਤੇ ਅਸੀਂ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਆ, ਉਹਨਾਂ ਵਾਅਦਿਆਂ ਦੇ ਦੌਰ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਕਿਵੇਂ ਜਾਵਾਂਗੇ? ਮਸਲਨ ਉਹਨਾਂ ਜ਼ਿਕਰ ਬਰਗਾੜੀ ਦਾ, ਉਹਨਾਂ ਨੇ ਵੱਖ-ਵੱਖ ਮਾਫੀਏ ਦਾ ਜ਼ਿਕਰ ਕੀਤਾ ਵੀ ਉਹ ਮਾਫੀਏ ਦਾ ਮਾਮਲਾ ਹੈਗਾ, ਉਹਨੂੰ ਕਿਵੇਂ ਹੱਲ ਕੀਤਾ ਜਾਏਗਾ, ਇਹ ਸਰਕਾਰ ਹੱਲ ਨਹੀਂ ਕਰਨਾ ਚਾਹੁੰਦੀ। ਫਿਰ ਸੁਮੇਧ ਸੈਣੀ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, ਹੋਰ ਕਈ ਮਾਮਲੇ ਜ਼ਿਕਰ ਕੀਤੇ। ਉਹਨਾਂ ਕਿਹਾ ਵੀ ਇਹ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਲੀਡਰਸ਼ਿਪ ਹੈ, ਇਹਦੇ 'ਚ ਸਾਨੂੰ ਜਿਹੜਾ ਇਹ ਭਰੋਸਾ ਨਹੀਂ ਰਿਹਾ ਵੀ ਇਹ ਮਸਲੇ ਹੱਲ ਕਰੇਗੀ ਜਾਂ ਇਹ ਮਸਲਿਆਂ ਨੂੰ ਸਿਰੇ ਲਾਏਗੀ। ਇਸ ਕਰਕੇ ਉਹ ਕਾਂਗਰਸ ਹਾਈ ਕਮਾਂਡ ਨੂੰ ਮਿਲਣਗੇ। ਕਾਂਗਰਸ ਹਾਈ ਕਮਾਂਡ ਨੂੰ ਇੱਕ ਪੱਤਰ ਭੇਜ ਦਿੱਤਾ ਗਿਆ ਤੇ ਉਹਦੇ ਨਾਲ ਗੱਲ ਕਰਨਗੇ ਕਿ ਇਹ ਲੀਡਰਸ਼ਿਪ ਜਿਹੜੀ ਆ, ਇਹ ਸਾਨੂੰ ਚੋਣਾਂ ਨਹੀਂ ਜਿਤਾ ਸਕਦੀ। ਇਹ ਇੱਕ ਜਿਹੜੇ ਤ੍ਰਿਪਤ ਰਜਿੰਦਰ ਬਾਜਵਾ ਹੋਣੀ, ਉਹਨਾਂ ਦੋਸ਼ ਲਾਇਆ ਵੀ ਸਾਡੇ ਜਿਹੜੇ ਮੁੱਖ ਮੰਤਰੀ ਹੈ ਕੈਪਟਨ ਅਮਰਿੰਦਰ ਸਿੰਘ, ਇਹ ਵਿਰੋਧੀ ਧਿਰ ਜਿਹੜੇ ਅਕਾਲੀ ਦਲ ਨਾਲ ਮਿਲੇ ਹੋਏ ਆ। ਇਹ ਦੋਸ਼ ਉਹਨਾਂ ਨੇ ਅੱਜ ਸ਼ਰੇਆਮ ਜਨਤਕ ਤੌਰ ਤੇ ਲਾਏ। ਇਸ ਦੇ ਨਾਲ ਕਾਂਗਰਸ ਦੇ ਵਿੱਚ ਜਿਹੜਾ ਪਿਛਲੇ ਦਿਨਾਂ ਤੋਂ ਚੱਲ ਰਹੀ ਸੀ, ਅੱਜ ਪਹਿਲਾਂ ਵੀ ਥੋੜੀ ਓਪਨ ਹੋਈ ਸੀ, ਅੱਜ ਜਨਤਕ ਹੋ ਗਈ ਹੈ, ਕਿਉਂਕਿ ਇਹਨਾਂ ਨੇ ਦਾਅਵਾ ਕੀਤਾ ਹੈ, ਜਿਹੜੀ ਸਾਡੀ ਜਾਣਕਾਰੀ ਹੈ, ਇਹਨਾਂ ਨੂੰ ਭਰੋਸਾ ਹੈ ਕਿ 60 ਐਮਐਲਏ ਦੀ ਇਹਨਾਂ ਨੂੰ ਹਮਾਇਤ ਹਾਸਲ ਹੈ। ਮਤਲਬ 78 ਐਮਐਲਏ ਚੋਂ 60 ਦੀ ਹਮਾਇਤ ਹਾਸਲ ਹੋਣਾ, ਮਤਲਬ ਬਹੁਮਤ ਇਹਨਾਂ ਨਾਲ ਹੈ। ਇਸ ਦਾ ਮਤਲਬ ਕਾਂਗਰਸ ਜਿਹੜੀ ਹੈ ਇਸ ਪਾਸੇ ਵੱਲ ਨੂੰ ਜਾਏਗੀ। ਹੁਣ ਮਾਮਲਾ ਕਾਂਗਰਸ ਹਾਈ ਕਮਾਂਡ ਦੇ ਉੱਪਰ ਹੈ, ਕਾਂਗਰਸ ਹਾਈ ਕਮਾਂਡ ਕੀ ਫੈਸਲਾ ਕਰਦੀ ਹੈ। ਇਹਨਾਂ ਨੇ ਆਪਣਾ ਜਿਹੜਾ ਓਪਨ, ਜਿਹੜਾ ਜਨਤਕ ਤੌਰ ਤੇ ਜਿਹੜਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਝੰਡਾ ਚੁੱਕ ਲਿਆ ਤੇ ਹੁਣ ਦੂਜੇ ਪਾਸੇ ਕੈਪਟਨ ਅਮਰਿੰਦਰ ਪਾਵਰ ਸੈਂਟਰ ਇੱਕ ਨਹੀਂ ਹੁੰਦਾ, ਓਨਾ ਚਿਰ ਕਾਂਗਰਸ ਦੀ ਗੱਡੀ ਨਹੀਂ ਚੱਲ ਸਕਦੀ ਤੇ ਚੋਣਾਂ ਦੇ ਵਿੱਚ ਇਹਨਾਂ ਨੂੰ ਜਿੱਤ ਪ੍ਰਾਪਤ ਕਰਨ ਦੇ ਵਿੱਚ ਮੁਸ਼ਕਲਾਂ ਆਉਣ। ਇਸ ਕਰਕੇ ਅੱਜ ਜਿਹੜੀ ਹੋਈ ਜਿਹੜੀ ਗੱਲ ਹੈ, ਉਹ ਤੋਂ ਅੱਗੇ ਮਾਮਲਾ ਤੁਰ ਜਾਏਗਾ। ਇਹ ਗੱਲ ਕਿਉਂ ਹੋਈ? ਇਹਦਾ ਪਿਛੋਕੜ ਕੀ ਹੈ? ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਚਿੱਠੀ ਜਿਹੜੀ ਹੈ ਉਹ ਕਾਂਗਰਸ ਹਾਈ ਕਮਾਂਡ ਨੂੰ ਭੇਜੀ ਹੈ, ਜਿਹਦੇ ਵਿੱਚ ਉਹਨਾਂ ਕਿਹਾ ਵੀ ਮੈਂ ਵਜ਼ਾਰਤ ਦੇ ਵਿੱਚੋਂ ਪੰਜ ਮੰਤਰੀ ਬਦਲਣਾ ਚਾਹੁੰਦਾ। ਉਹਨਾਂ ਵਿੱਚ ਤ੍ਰਿਪਤ ਰਜਿੰਦਰ ਬਾਜਵਾ ਨੇ, ਉਹਨਾਂ ਦੇ ਵਿੱਚ ਸਾਧੂ ਸਿੰਘ ਧਰਮਸੋਤ ਨੇ, ਉਹਨਾਂ ਦੇ ਵਿੱਚ ਅਰੁਣਾ ਚੌਧਰੀ ਹੈ, ਉਹਨਾਂ ਦੇ ਵਿੱਚ ਬਲਬੀਰ ਸਿੱਧੂ ਨੇ, ਉਹਨਾਂ ਦੇ ਵਿੱਚ ਇੱਕ ਹੋਰ ਮੰਤਰੀ ਨੇ। ਪੰਜ ਮੰਤਰੀਆਂ ਦੇ ਨਾਂ ਭੇਜੇ ਵੀ ਇਹ ਬਦਲੇ ਜਾਣੇ ਚਾਹੀਦੇ। ਇਸ ਲੈਟਰ ਨੇ ਇੱਕਦਮ ਇਹਨਾਂ ਸਾਰੇ ਜਿਹੜੇ ਪਿਛਲੇ ਦਿਨਾਂ 'ਚ ਸਿੱਧੂ ਦੇ ਨਾਲ ਇਕੱਠੇ ਹੋਏ ਸੀ, ਇਹਨਾਂ ਨੂੰ ਮਤਲਬ ਇਸ ਪਾਸੇ ਵੱਲ ਧੱਕ ਦਿੱਤਾ। ਇਹ ਵੀ ਪਤਾ ਲੱਗਾ ਕਿ ਪਹਿਲਾਂ ਤੋਂ ਜਿਹੜਾ ਮਾਝਾ ਬ੍ਰਿਗੇਡ ਹੈ, ਉਹਨਾਂ ਫੈਸਲਾ ਕੀਤਾ ਸੀ ਜੇ ਉਹਨਾਂ ਦੇ ਵਿੱਚੋਂ ਕਿਸੇ ਵੀ ਮੰਤਰੀ ਨੂੰ ਹਟਾਇਆ ਜਾਂਦਾ ਤਾਂ ਬਾਕੀ ਵੀ ਅਸਤੀਫੇ ਦੇ ਦੇਣਗੇ, ਉਹ ਕੈਬਨਿਟ ਦਾ ਹਿੱਸਾ ਨਹੀਂ ਰਹਿਣਗੇ।
ਤੇ ਇਹ ਜਿਹੜਾ ਪੱਤਰ ਹੈ ਜਿਹੜਾ ਹਾਈ ਕਮਾਂਡ ਨੂੰ ਮੁੱਖ ਮੰਤਰੀ ਨੇ ਭੇਜਿਆ, ਇਹ ਫੌਰੀ ਕਾਰਨ ਬਣਿਆ ਅੱਜ ਦਾ ਜਿਹੜਾ ਇਕੱਠ ਹੋਇਆ, ਅੱਜ ਦੀਆਂ ਜਿਹੜੀਆਂ ਕਾਰਵਾਈ ਹੋਈ ਹੈ, ਇਹਦਾ ਜਿਹੜਾ ਪਿੱਛੇ ਬੈਕਗਰਾਉਂਡ ਇਹ ਪੱਤਰ ਹੈ। ਇਸ ਪੱਤਰ ਨੇ ਜਿਹੜਾ ਇਹ ਕੰਮ ਜਿਹੜਾ ਕਾਂਗਰਸ ਪਾਰਟੀ ਦੇ ਅੰਦਰ ਚੱਲ ਰਹੀ ਧੜੇਬਾਜ਼ੀ, ਉਹਨੂੰ ਇੱਕਦਮ ਤੇਜ਼ ਕਰ ਦਿੱਤਾ। ਵੈਸੇ ਤਾਂ ਵਜ਼ਾਰਤ ਦੇ ਵਿੱਚ ਫੇਰ ਬਦਲ ਦੀ ਜਿਹੜੀ ਗੱਲਬਾਤ ਹੈ ਪਿਛਲੇ 1 ਸਾਲ ਤੋਂ ਚੱਲੀ ਆ ਰਹੀ ਹੈ, ਪਰ ਇਸ ਪੱਤਰ ਨੇ ਜਿਹੜਾ ਇੱਕਦਮ ਜਿਵੇਂ ਕਹਿੰਦੇ ਵੀ ਬਲਦੀ ਦੇ ਉੱਪਰ ਤੇਲ ਪਾ ਦਿੱਤਾ। ਇਹ ਮਾਮਲਾ ਵੀ ਹਾਈ ਕਮਾਂਡ ਕੋਲ ਹੈ ਵੀ ਕੋਈ ਤਬਦੀਲੀ ਵਜ਼ਾਰਤ ਦੇ ਵਿੱਚ ਹੋਏਗੀ ਜਾਂ ਨਹੀਂ ਹੋਏਗੀ। ਤਬਦੀਲੀ ਦੇ ਨਾਂ ਦੇ ਉੱਪਰ ਜਿਹੜੇ ਨਾਂ ਭੇਜੇ ਗਏ ਆ, ਉਹਨਾਂ ਦੇ ਨਾਂ ਦੇ ਉੱਪਰ ਜਦੋਂ ਤ੍ਰਿਪਤ ਰਜਿੰਦਰ ਬਾਜਵਾ ਦਾ ਨਾਂ ਉਹਦੇ ਵਿੱਚ ਆਇਆ ਤੇ ਇੱਕਦਮ ਮਾਮਲਾ ਜਿਹੜਾ ਇਹ ਨਵੀਂ ਤੂਲ ਫੜ ਗਿਆ, ਇੱਕ ਨਵੀਂ ਦਿਸ਼ਾ ਲੈ ਗਿਆ ਤੇ ਇਹਦੇ ਵਿੱਚ ਕਾਂਗਰਸ ਦਾ ਜਿਹੜਾ ਸੰਕਟ ਹੈ ਉਹ ਹੋਰ ਡੂੰਘਾ ਹੋ ਗਿਆ। ਕਾਂਗਰਸ ਹਾਈ ਕਮਾਂਡ ਇਸ ਸੰਕਟ ਨੂੰ ਕਿਵੇਂ ਹੱਲ ਕਰੇਗੀ, ਇਹ ਅਹਿਮ ਸਵਾਲ ਆ। ਵੈਸੇ ਜਿਹੜੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਹਰੀਸ਼ ਰਾਵਤ, ਉਹਨਾਂ ਨੇ ਕੱਲ੍ਹ 23 ਤਰੀਕ ਨੂੰ ਚੰਡੀਗੜ੍ਹ ਆਉਣਾ ਸੀਗਾ, ਉਹ ਨਹੀਂ ਆਏ ਤੇ ਇਸ ਕਰਕੇ ਹੁਣ ਚੰਡੀਗੜ੍ਹ ਤੋਂ ਐਮਐਲਏ ਤੇ ਜਿਹੜੇ ਮੰਤਰੀ ਹੈ, ਜਿਹੜੇ ਕੈਪਟਨ ਦੇ ਖੇਮੇ ਦੇ ਦੂਜੇ ਖੇਮੇ 'ਚ ਆ, ਉਹ ਹੀ ਦਿੱਲੀ ਜਾ ਰਹੇ ਆ। ਉਹ ਦਿੱਲੀ ਜਾ ਕੇ ਆਪਣੀ ਸਾਰੀ ਗੱਲਬਾਤ ਤੋਂ ਹਾਈ ਕਮਾਂਡ ਨੂੰ ਜਾਣੂ ਕਰਾਉਣਗੇ ਤੇ ਇਹ ਮਾਮਲਾ ਹੁਣ ਹਾਈ ਕਮਾਂਡ ਦੇ ਪਾਲੇ ਦੇ ਵਿੱਚ ਹੈ। ਹਾਈ ਕਮਾਂਡ ਇਹਦਾ ਕੀ ਨੋਟਿਸ ਲੈਂਦੀ ਹੈ। ਪਰ ਚੋਣਾਂ ਦੇ ਨੇੜੇ ਆ ਕੇ ਇਸ ਕਿਸਮ ਦੀ ਬਗਾਵਤ, ਜਿਹੜਾ ਇਸ ਕਿਸਮ ਦਾ ਰੇੜਕਾ ਹੈ ਕਾਂਗਰਸ ਦੇ ਵਿੱਚ ਜਿਸ ਪੱਧਰ ਤੇ ਪਹੁੰਚ ਗਿਆ, ਇਹ ਲੜਾਈ ਕਾਂਗਰਸ ਨੂੰ ਕਿਸ ਪਾਸੇ ਵੱਲ, ਇਹਦਾ ਸਾਰੇ ਦੀਆਂ ਨਿਗਾਹਾਂ ਇਸ ਮੁੱਦੇ ਦੇ ਉੱਪਰ ਹੈ ਕਿ ਕਾਂਗਰਸ ਜਿਹੜੀ ਲੜਾਈ ਲੜਨ ਦੀ ਥਾਂ ਤੇ ਆਪਸ ਦੇ ਵਿੱਚ ਟਕਰਾਅ ਦੇ ਵਿੱਚ ਆ ਗਈ ਹੈ। ਇਹ ਟਕਰਾਅ ਹੈਗਾ, ਇਹ ਸਵਾਲ ਜਿਹੜਾ ਅਹਿਮ ਸਵਾਲ ਹੈ, ਵੱਡਾ ਸਵਾਲ ਬਣ ਗਿਆ। ਇਸ ਕਰਕੇ ਇਸ ਸਵਾਲ ਦਾ ਜਵਾਬ ਵੱਖ-ਵੱਖ ਢੰਗਾਂ ਨਾਲ, ਵੱਖ-ਵੱਖ ਵਿਚਾਰਾਂ ਦੇ ਰਾਹੀਂ ਇਕੱਠਾ ਕਰਨ ਦਾ ਯਤਨ ਕੀਤਾ ਜਾਏਗਾ ਵੀ ਇਹ ਲੜਾਈ ਕਿੱਧਰ ਜਾਏਗੀ। ਇੱਕ ਪਾਵਰ ਸੈਂਟਰ ਤੇ ਕਾਂਗਰਸ ਨੂੰ ਅਗਲੀਆਂ ਚੋਣਾਂ ਦੇ ਵਿੱਚ ਵੱਡੀ ਮੁਸ਼ਕਲ ਜਿਹੜੀ ਉਹ ਪੇਸ਼ ਹੋਏਗੀ। ਇਸ ਕਰਕੇ ਕਾਂਗਰਸ ਹਾਈ ਕਮਾਂਡ ਨੂੰ ਇਹ ਮਾਮਲਾ ਹੱਲ ਕਰਨਾ ਪਏਗਾ ਤੇ ਉਹਨਾਂ ਦਾ ਜਿਹੜਾ, ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਜਿਹੜੇ ਮੰਤਰੀਆਂ ਨੇ, ਵਿਧਾਇਕਾਂ ਨੇ ਕੰਮ ਸ਼ੁਰੂ ਕੀਤਾ ਸੀ, ਉਹਨਾਂ ਨੇ ਇਹੀ ਦੋਸ਼ ਲਾਉਂਦੇ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਾਰਵਾਈ ਨਹੀਂ ਕਰਨਾ ਚਾਹੁੰਦੇ, ਭਾਵੇਂ ਉਹ ਬਿਜਲੀ ਸਮਝੌਤੇ ਹੋਣ, ਭਾਵੇਂ ਉਹ ਬਰਗਾੜੀ ਹੋਵੇ।
ਮੁੱਖ ਮੰਤਰੀ ਪੰਜਾਬ ਸਰਕਾਰ ਦੇ ਨਾਲ ਸਾਡੀ ਮੀਟਿੰਗ ਸੀ, ਉਹ ਸਾਡੀ ਡਿਮਾਂਡ ਸੀ 400 ਰੁਪਇਆ, ਪਰ ਇਹ ਵੀ ਸਾਡੀ ਗੱਲ ਸੀ ਕਿ ਸਾਡਾ ਹਰਿਆਣਾ ਤੋਂ ਉੱਪਰ ਕੀਤਾ ਜਾਵੇ। ਸੋ ਸਾਡੀ ਜਿਹੜੀ ਗੱਲ ਹੈ ਉਹ ਪੰਜਾਬ ਸਰਕਾਰ ਨੇ ਮੰਨ ਲਈ ਹੈ। ਹਰਿਆਣਾ ਤੋਂ ਬੇਸ਼ੱਕ 2 ਰੁਪਏ ਅਸੀਂ ਉਹਨਾਂ ਨੂੰ ਕਿਹਾ ਸੀ ਉੱਪਰ, ਉਹਨਾਂ ਨੇ 2 ਰੁਪਏ ਉੱਪਰ ਕਰਕੇ ਹਰਿਆਣਾ ਦਾ ਰੇਟ 358 ਹੈ, ਪਰ ਸਾਡਾ ਜਿਹੜਾ ਉਹ 360 ਰੁਪਏ ਰੇਟ ਪੰਜਾਬ ਸਰਕਾਰ ਨੇ ਮੰਨ ਲਿਆ ਹੈ। ਮੈਂ ਸਮਝਦਾ ਕਿ ਸਾਡੇ ਜਿਹੜੇ ਕਿਸਾਨ ਅੰਦੋਲਨ 'ਚ ਬੈਠੇ ਸਨ, ਉਹਨਾਂ ਦੀ ਵੱਡੀ ਪ੍ਰਾਪਤੀ ਹੈ ਔਰ ਇਹ ਪੰਜਾਬ ਸਰਕਾਰ ਦੀ ਵੀ ਵੱਡੀ ਦੇਣ ਹੈ। ਮੈਂ ਸਮਝਦਾ ਵੀ ਜਿਹੜਾ ਇਹਨਾਂ ਦੀ ਮੰਗ ਨੂੰ ਮੰਨਦੇ ਹੋਏ ਕਿਸਾਨਾਂ ਦੀ ਨੂੰ 360 ਰੁਪਏ ਰੇਟ ਦਿੱਤਾ ਹੈ। ਬੜੀ ਚਿਰ ਚਰਚਾ ਹੋਈ ਸੀਐਮ ਸਾਹਿਬ ਨਾਲ, ਪਰ ਉਹਨਾਂ ਨੇ ਅਖੀਰ ਸਾਡੀ ਗੱਲ ਨੂੰ, ਜਿਹੜੀ ਸਾਡੀ ਆਰਗੂਮੈਂਟ ਨੂੰ ਮੰਨਦੇ ਹੋਏ 360 ਰੁਪਏ ਰੇਟ ਜਿਹੜਾ ਉਹ ਅਨਾਉਂਸ ਕਰ ਦਿੱਤਾ ਹੈ। ਸੋ ਹੁਣ ਮੈਂ
ਹੋਈ ਸੀ, ਕਿੰਨੇ ਮੁੱਲ ਤੋਂ, ਕਿੰਨੇ ਰੇਟ ਤੋਂ ਨੈਗੋਸੀਏਸ਼ਨ ਸ਼ੁਰੂ ਹੋਈ ਸੀ?
ਜਦੋਂ ਨੈਗੋਸੀਏਸ਼ਨ ਸ਼ੁਰੂ ਹੋਈ ਹੈ ਤੇ 340 ਜਿਹੜੇ ਉਹਨਾਂ ਨੇ ਪਹਿਲਾਂ ਕਿਹਾ ਸੀ ਸੀਐਮ ਸਾਹਿਬ ਨੇ, ਫਿਰ ਗੱਲਾਂ ਕਈ ਆਈਆਂ, ਉਹਨਾਂ ਨੇ ਫਿਰ ਕਿਹਾ ਕਿ ਅਸੀਂ ਜਿਹੜਾ 340 ਹੈ ਉਹ ਇਸ ਸਾਲ ਦਾ ਕਰ ਦਿੰਦੇ ਆ, ਅਗਲੇ ਸਾਲ 15 ਪਲੱਸ ਕਰ ਦਿੰਦੇ ਆ। ਅਸੀਂ ਕਿਹਾ ਜੀ ਨਹੀਂ, ਸਾਨੂੰ ਐਸੇ ਸਾਲ ਤੋਂ ਚਾਹੀਦਾ ਹੈ। ਸੋ ਉਹਨਾਂ ਨੇ, ਅਸੀਂ ਉਹਨਾਂ ਨੂੰ ਕਿਹਾ ਵੀ ਚਾਹੀਦਾ ਵੀ ਐਸੇ ਸਾਲ ਤੋਂ ਆ ਔਰ ਚਾਹੀਦਾ ਵੀ ਹਰਿਆਣਾ ਤੋਂ ਉੱਪਰ ਹੈ। ਤੇ ਫਿਰ ਉਹਨਾਂ ਨੇ ਇਹ ਗੱਲ ਨੂੰ ਮੰਨਦੇ ਹੋਏ ਫਿਰ ਉਹਨਾਂ ਨੇ ਕਿਹਾ ਅਸੀਂ 20 ਪਲੱਸ ਕਰ ਦਿੰਦੇ ਆ, 360 ਹੋ ਜਾਣਗੇ ਅਗਲੇ ਸਾਲ। ਪਰ ਨਹੀਂ, ਅਸੀਂ ਉਸ ਗੱਲ ਨੂੰ ਬਿਲਕੁਲ ਅੜੇ ਰਹੇ ਔਰ ਮੁੱਖ ਮੰਤਰੀ ਜੀ ਨੇ ਵੀ ਸਾਡੀ ਗੱਲ ਨੂੰ ਵੇਖਦੇ ਹੋਏ ਜਿੰਨੇ ਮੰਤਰੀ ਸਾਹਿਬਾਨ ਸਨ ਨਾਲ, ਉਹਨਾਂ ਸਾਰਿਆਂ ਨੇ ਵੀ ਐਵੇਂ ਆਪਾਂ ਕਹੀਏ ਉਹਨਾਂ ਦੀ ਬੜੀ ਸਪੋਰਟ ਰਹੀ ਹੈ। ਰੰਧਾਵਾ ਜੀ ਸੀ, ਰਾਣਾ ਜੀ ਸਨ, ਵੇਰਕਾ ਜੀ ਸਨ, ਸਾਰੇ ਸਾਡੇ ਜਿਹੜੇ ਦੂਸਰੇ ਪ੍ਰਤਾਪ ਸਿੰਘ ਬਾਜਵਾ ਜੀ ਸਨ, ਉਹਨਾਂ ਸਾਰਿਆਂ ਨੇ, ਲਾਲ ਸਿੰਘ ਜੀ, ਸਾਰਿਆਂ ਨੇ ਸਿਫਾਰਿਸ਼ ਕੀਤੀ ਕਿ ਕਿਸਾਨਾਂ ਦੀ ਗੱਲ ਮੰਨੋ ਔਰ ਅਜੇ ਹੀ ਅਨਾਉਂਸ ਕਰੋ। ਫਿਰ ਸੀਐਮ ਸਾਹਿਬ ਨੇ 360 ਰੁਪਏ, ਪੂਰਨ 360 ਰੁਪਏ ਜਿਹੜੇ ਆ ਐਸੇ ਸੀਜ਼ਨ ਤੋਂ ਉਹ ਅਨਾਉਂਸ ਕਰ ਦਿੱਤੇ।
ਹੋ ਗਿਆ ਜੀ।
ਬਕਾਇਆ 15 ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਤੁਹਾਡੇ ਖਾਤਿਆਂ 'ਚ ਆ ਜਾਏਗਾ। ਧਰਨਾ ਅਸੀਂ ਫੋਨ ਕਰ ਦਿੱਤੇ ਆ, ਸਾਥੀਆਂ ਨੂੰ ਕਿਹਾ ਕਿ 360 ਅਨਾਉਂਸ ਕਰਕੇ ਫਤਿਹ ਬੁਲਾ ਦਿਓ।
ਇੱਕ ਚੀਜ਼, ਅਕਾਲੀ ਦਲ ਕਹਿ ਰਿਹਾ ਜੇ ਸਾਡੀ ਸਰਕਾਰ ਆਉਂਦੀ ਹੈ 380 ਦੇਵਾਂਗੇ, ਆਮ ਆਦਮੀ ਪਾਰਟੀ ਕਹਿੰਦੀ 400 ਰੁਪਏ ਹੋਣਾ ਚਾਹੀਦਾ। ਤੁਹਾਡਾ
ਅੱਜ 50 ਰੁਪਏ ਕੁਇੰਟਲ ਗੰਨੇ ਦੇ ਭਾਅ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਹ ਜਿਹੜਾ ਇਸ ਦੇਸ਼ ਦੇ ਇਤਿਹਾਸ ਵਿੱਚ ਐਡਾ ਵੱਡਾ ਵਾਧਾ ਸਭ ਤੋਂ ਪਹਿਲੀ ਵਾਰ ਹੈ ਔਰ ਹਰਿਆਣੇ ਤੋਂ ਵੀ ਅੱਗੇ ਹੈ। ਹਰਿਆਣੇ ਨਾਲੋਂ ਵੀ 2 ਰੁਪਏ ਵੱਧ ਭਾਅ ਕਿਸਾਨਾਂ ਨੂੰ ਮਿਲੇਗਾ। ਇਹ ਬਹੁਤ ਵੱਡੀ ਕਿਸਾਨਾਂ ਦੀ ਜਿੱਤ ਹੈ ਔਰ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ ਜਿਹਨੇ ਕਿਸਾਨਾਂ ਦੀ ਇਹ ਮੰਗ ਮੰਨੀ ਹੈ ਔਰ ਇਹ ਬਹੁਤ ਵੱਡਾ ਫੈਸਲਾ ਹੈ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ।
ਦਿੱਤਾ ਗਿਆ ਔਰ ਉਸ ਤੋਂ ਬਾਅਦ ਮੰਗਾਂ ਮੰਨੀਆਂ ਗਈਆਂ, ਹੋਰ ਵੀ ਮਸਲੇ ਇਦਾਂ ਹੀ ਉਭਾਰੇ ਜਾਣਗੇ, ਇਦਾਂ ਹੀ ਸਰਕਾਰ ਦੇ
ਉਹ ਬਿਲਕੁਲ ਅੱਜ ਉਹ ਧਰਨਾ ਉਠਾ ਦਿੱਤਾ ਜਾਏਗਾ ਤੇ ਅੱਗੋਂ ਜੇ ਕੋਈ ਹੋਰ ਮਸਲੇ ਆਉਣਗੇ ਹੁਣ ਦਿੱਲੀ ਸਾਰੇ ਕੂਚ ਕਰਾਂਗੇ।
ਦਿੱਲੀ ਜਾਵਾਂਗੇ ਜੀ, ਦਿੱਲੀ।
ਦਿੱਲੀ ਵਾਲੇ
ਰਾਜੇਵਾਲ ਸਾਹਿਬ, ਲੇਕਿਨ ਜਿਹੜੀ
ਨਹੀਂ, ਉਹ ਤੇ ਭਾਰਤ ਸਰਕਾਰ ਨੇ
ਉਹ ਨਹੀਂ, ਇਹਨਾਂ ਦੇ ਨਾਲ ਕੰਸਰਨਡ ਨਹੀਂ ਸੀ ਉਹ, ਉਹਦੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਹੁਣ ਇੱਥੋਂ ਲੋਕਾਂ ਨੂੰ ਜਿਹੜਾ ਸੱਦਾ ਦਿੱਤਾ, ਹੁਣ ਸਾਰੇ ਦਿੱਲੀ ਚੱਲੋ। ਐਡਾ ਵੱਡੀ ਇਨਕਰੀਜ਼ ਅੱਜ ਤੱਕ ਇਤਿਹਾਸ ਵਿੱਚ ਕਦੇ 50 ਰੁਪਏ ਕੁਇੰਟਲ ਕਿਸੇ ਵੀ ਸਰਕਾਰ ਨੇ ਅੱਜ ਤੱਕ ਨਹੀਂ ਸੀ ਵਧਾਏ ਔਰ ਅੱਜ ਹਰਿਆਣਾ ਜਿਹੜਾ ਸਭ ਤੋਂ ਵੱਧ ਪਾ ਦਿੰਦਾ ਸੀ, ਉਹਦੇ ਨਾਲੋਂ ਵੀ 2 ਰੁਪਏ ਵੱਧ ਪੰਜਾਬ ਦੇ ਕਿਸਾਨਾਂ ਨੂੰ ਮਿਲਣਗੇ। ਇਹ ਬਹੁਤ ਵੱਡੀ ਜਿੱਤ ਹੈ।
ਜਿਹੜਾ ਹੁਣ 2022 ਨੂੰ ਲੈ ਕੇ ਵਿਰੋਧ ਹੋ ਰਿਹਾ ਪਾਰਟੀਆਂ ਦਾ, ਕਾਂਗਰਸ ਦਾ ਵਿਰੋਧ ਹੋਊਗਾ ਜਾਂ ਫਿਰ ਉਹ ਵਿਰੋਧ ਨਹੀਂ ਹੋਊਗਾ?
ਨਹੀਂ, ਉਹ ਇੱਕ ਅਲੱਗ ਇਸ਼ੂ ਆ, ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ।
ਅਸੀਂ ਸਿਆਸੀ ਗੱਲ ਨਹੀਂ ਕਰਦੇ ਇੱਥੇ।
ਦਿੱਲੀ ਦੇ ਵਿੱਚ ਕਿਸਾਨ ਬੈਠੇ ਨੇ, ਉਹਦੀ ਜਿੱਤ ਹੋਈ ਹੈ ਕਿ ਉਹਦਾ ਪ੍ਰੈਸ਼ਰ ਸੀਗਾ ਸਰਕਾਰ?
ਦੇਖੋ ਜੀ, ਐਸਕੇਐਮ ਦੀ ਜਿੱਤ ਹੋਈ ਹੈ, ਸਾਰੇ ਕਿਸਾਨਾਂ ਦੀ ਜਿੱਤ ਹੋਈ ਹੈ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਰਾਜੇਵਾਲ ਸਾਹਿਬ, ਜਿਹੜਾ ਰੇਟ ਤੈਅ ਕੀਤਾ ਗਿਆ ਸੀਗਾ,
ਸੰਯੁਕਤ ਮੋਰਚੇ ਦੀ ਜਿੱਤ ਆਏ।
ਸੰਯੁਕਤ ਮੋਰਚੇ ਦੀ।
ਕਿਸਾਨਾਂ ਨੇ ਵੱਡੀ ਪ੍ਰਾਪਤੀ ਕੀਤੀ ਹੈ, ਸਾਰੇ ਹੌਸਲੇ 'ਚ ਨੇ, ਸਾਰੇ ਚੜ੍ਹਦੀ ਕਲਾ 'ਚ ਨੇ।
ਰਾਜੇਵਾਲ ਸਾਹਿਬ, ਜਿਹੜੀ ਲਾਗਤ ਕੱਢੀ ਗਈ ਸੀ ਉਹ 470 ਰੁਪਏ ਕੱਢੀ ਗਈ। ਜਿਹੜੀ ਮੰਗ ਮੰਗੀ ਸੀਗੀ ਕਿਸਾਨਾਂ ਨੇ ਉਹ 400 ਸੀਗੀ, ਪਰ ਮਿਲਿਆ ਜਾ ਕੇ 350 ਰੁਪਏ।
ਉਹ ਡਾਇਆ
360 ਜੀ।
360 ਰੁਪਏ।
360 ਰੁਪਏ ਨੈਗੋਸ਼ੀਏਸ਼ਨਸ ਵਿੱਚ ਵੱਧ ਘੱਟ ਹੁੰਦਾ ਹੁੰਦਾ ਹੈ।
ਔਰ ਇਹ ਮੈਂ ਸਮਝਦਾ ਅੱਜ ਦੀ ਤਰੀਕ ਵਿੱਚ ਇਹੀ ਬਹੁਤ ਵੱਡੀ ਪ੍ਰਾਪਤੀ ਹੈ। ਹੁਣ ਮੈਂ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਾਂਗਾ ਵੀ ਹੁਣ ਛੇਤੀ ਤੋਂ ਛੇਤੀ ਦਿੱਲੀ ਵੱਲ ਕੂਚ ਕਰੋ, ਵੱਧ ਤੋਂ ਵੱਧ ਗਿਣਤੀ 'ਚ ਆਪਣੀਆਂ ਟਰਾਲੀਆਂ ਲੈ ਕੇ ਫੇਰ ਉੱਥੇ ਪਹੁੰਚੋ।
2022 ਵਾਸਤੇ ਕੀ ਰਣਨੀਤੀ ਜਿਹੜੀ ਹੈਗੀ ਹੈ ਤੁਹਾਡੇ ਵੱਲੋਂ ਘੜੀ
ਅਸੀਂ ਨਹੀਂ ਬਣਾਈ ਹਾਲੇ।
ਉਹ ਹਾਲੇ ਤਾਂ ਸਿਰਫ ਮੋਰਚਾ ਸਾਡੇ ਸਾਹਮਣੇ।
ਰਾਜੇਵਾਲ ਸਾਹਿਬ, ਜਿਹੜਾ ਬਕਾਇਆ ਕਿਸਾਨਾਂ ਦਾ ਦੇ ਉਹਦੇ ਵਿੱਚ ਪਿਆ, ਉਹ ਕਦੋਂ ਮਿਲੂਗਾ?
ਉਹ 15 ਦਿਨ
ਕਰੋੜਾਂ ਰੁਪਏ।
ਵਾਅਦਾ ਕਰਤਾ।
15 ਦਿਨ 'ਚ।
ਉਹ 15 ਦਿਨਾਂ ਵਿੱਚ ਉਹਨਾਂ ਨੇ ਕਿਹਾ।
ਰਾਜੇਵਾਲ ਸਾਹਿਬ, ਸੁਰਜੀਤ ਕੁਮਾਰ ਜਿਆਣੀ ਕਹਿੰਦੇ ਆ ਅਸੀਂ ਕਿਸਾਨਾਂ ਦੇ ਕਰਜ਼ੇ ਦਾ ਵਿਆਜ ਮਾਫ ਕਰਾਂਗੇ ਜੇ ਅਸੀਂ ਸਰਕਾਰ ਬਣਾਉਂਦੇ ਆ 2022 ਦੇ ਵਿੱਚ।
ਦੇਖੀ ਜੋ ਨਾ ਨਾ ਨੌ ਮਣ ਤੇਲ ਹੋਵੇ ਨਾ ਰਾਧਾ ਨੱਚੇ।
15-15 ਲੱਖ ਕਿੱਥੇ ਗਿਆ?
ਠੀਕ ਹੈ।
ਠੀਕ ਹੈ।
ਬੋਲੇ ਸੋ ਨਿਹਾਲ।
2 ਦਿਨ ਉਹਨਾਂ ਦੀ ਕੀਮਤ ਵਧਣੀ ਚਾਹੀਦੀ ਹੈ ਔਰ ਹਰਿਆਣੇ ਨੇ ਦਿੱਤਾ ਸੀ 358 ਰੁਪਏ, ਅਸੀਂ 360 ਰੁਪਏ ਕੁਇੰਟਲ ਕਰ ਦਿੱਤੀ।
ਪਿਆਰੇ ਦਰਸ਼ਕੋ, ਅੱਜ ਕਿਸਾਨਾਂ ਦੀ ਇੱਕ ਵੱਡੀ ਜਿਹੜੀ ਜਿੱਤ ਹੋਈ ਹੈ, ਇਸ ਜਿੱਤ ਨਾਲ ਕਿਸਾਨਾਂ ਨੇ ਆਪਣਾ ਅੰਦੋਲਨ ਖਤਮ ਕਰ ਦਿੱਤਾ। ਪਹਿਲੀ ਵਾਰੀ ਐਡਾ ਵੱਡਾ ਗੰਨੇ ਦੇ ਭਾਅ ਦੇ ਵਿੱਚ ਵਾਧਾ ਹੋਇਆ। ਇਹਦੇ ਲਈ ਕਿਸਾਨਾਂ ਨੂੰ ਕੁਝ ਦਿਨ ਸਟਰਗਲ ਕਰਨਾ ਪਿਆ, ਜਦੋਜਹਿਦ ਕਰਨਾ ਪਿਆ। ਉਹਨਾਂ ਨੇ ਰੇਲਵੇ ਰੋਕੀ, ਨਾਲ ਉਹਨਾਂ ਨੇ ਜਿਹੜੀ ਸੜਕ ਜਾਮ ਕੀਤੀ ਸੀਗੀ। ਇਸ ਸੰਘਰਸ਼ ਦਾ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋ ਗਿਆ। ਭਾਅ ਦੇ ਵਿੱਚ 45 ਰੁਪਏ ਪਰ ਕੁਇੰਟਲ ਵਾਧਾ ਹੋਇਆ ਤੇ ਹਰਿਆਣੇ ਦੇ ਮੁਕਾਬਲੇ ਕਿਸਾਨਾਂ ਦਾ ਇਹ ਦੀ ਮੰਗ ਸੀਗੀ ਕਿ ਘੱਟੋ ਘੱਟ ਜਿਹੜਾ ਭਾਅ ਉਹ ਹਰਿਆਣੇ ਨਾਲੋਂ ਤਾਂ ਵੱਧ ਹੋਣਾ ਚਾਹੀਦਾ। ਅਲਟੀਮੇਟਲੀ ਪੰਜਾਬ ਸਰਕਾਰ ਨੇ ਜਿਹੜਾ ਭਾਅ ਹੈ ਉਹ 360 ਰੁਪਏ ਐਲਾਨ ਕਰ ਦਿੱਤਾ। ਮੁੱਖ ਮੰਤਰੀ ਤੇ ਉਹਨਾਂ ਦੇ ਨਾਲ ਜਿਹੜੇ ਮੰਤਰੀ ਸੀਗੇ, ਉਹਨਾਂ ਨੇ ਇਹ ਭਾਅ ਜਿਹੜਾ ਅੱਜ ਵਧਾਉਣ ਦਾ ਐਲਾਨ ਕਰ ਦਿੱਤਾ ਤੇ ਇਸ ਦੇ ਨਾਲ ਹੀ ਕਿਸਾਨਾਂ ਨੇ ਐਲਾਨ ਕੀਤਾ ਕਿ ਜਿਹੜਾ ਹੁਣੇ ਧਰਨਾ ਜਿਹੜਾ ਉਹਨਾਂ ਨੇ ਉੱਥੋਂ ਚੁੱਕ ਲਿਆ, ਰੇਲਵੇ ਟਰੈਕ ਤੋਂ ਵੀ ਖਾਲੀ ਕਰ ਦਿੱਤਾ ਹੈ ਤੇ ਸੜਕਾਂ ਤੋਂ ਵੀ ਕਿਸਾਨ ਜਿਹੜੇ ਉੱਠ ਗਏ ਨੇ। ਇਸ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਟ੍ਰੈਫਿਕ ਆ ਉਹ ਸੁਚਾਰੂ ਢੰਗ ਨਾਲ ਚੱਲ ਪਈ ਆ ਤੇ ਇਹਦੇ ਨਾਲ ਹੀ ਜਿਹੜਾ ਰਾਜੇਵਾਲ ਆ, ਜਿਹੜੇ ਹੋਰ ਕਿਸਾਨ ਆਗੂ ਆ, ਉਹਨਾਂ ਨੇ ਕਿਸਾਨਾਂ ਨੂੰ ਸੱਦਾ ਦਿੱਤਾ ਕਿ ਆਓ ਆਪਾਂ ਦਿੱਲੀ ਵੱਲ ਨੂੰ ਕੂਚ ਕਰੀਏ, ਕਿਉਂਕਿ ਦਿੱਲੀ ਦੇ ਵਿੱਚ ਕੱਲ ਨੂੰ ਜਿਹੜੇ ਆ ਉਹ 9 ਮਹੀਨੇ ਪੂਰੇ ਹੋ ਜਾਣਗੇ। ਉਸ ਦੇ ਨਾਲ ਹੀ 26 ਤੇ 27 ਨੂੰ ਕਿਸਾਨਾਂ ਨੇ ਉੱਥੇ ਕਾਨਫਰੰਸ ਰੱਖੀ ਹੋਈ ਆ। ਉਹ 2 ਰੋਜ਼ਾ ਕਾਨਫਰੰਸ ਹੋਏਗੀ, ਜਿਹਦੇ ਵਿੱਚ ਦੇਸ਼ ਵਿਆਪੀ ਰਣਨੀਤੀ ਐਲਾਨ ਕੀਤੀ ਜਾਏਗੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਕੀ ਕਰਨਗੇ। ਉਹਨਾਂ ਦੇ ਵਿੱਚ ਇੱਕ ਗੱਲ ਉਹਨਾਂ ਨੇ ਪਹਿਲਾਂ ਹੀ ਸਪਸ਼ਟ ਕਰ ਦਿੱਤੀ ਹੈ ਕਿ ਇਹ ਯੂਪੀ ਤੇ ਉੱਤਰਾਖੰਡ ਦੇ ਵਿੱਚ ਕਿਸਾਨ ਬੀਜੇਪੀ ਦਾ ਡਟ ਕੇ ਵਿਰੋਧ ਕਰਨਗੇ, ਜਿਵੇਂ ਪੰਜਾਬ ਦੇ ਵਿੱਚ ਕਰ ਰਿਹਾ, ਤੇ ਵਿਰੋਧ ਲਗਾਤਾਰ ਜਾਰੀ ਰਹੇਗਾ। ਤੇ ਅੱਜ ਦੀ ਜਿਹੜੀ ਜਿੱਤ ਹੋਈ ਕਿਸਾਨਾਂ ਦੀ ਗੰਨੇ ਦੇ ਮੁੱਦੇ ਨੂੰ ਲੈ ਕੇ, ਇਹਦੇ ਨਾਲ ਪੰਜਾਬ ਦੇ ਵਿੱਚ ਹੋਰ ਕਿਸਾਨਾਂ ਦੇ ਵਿੱਚ ਹੌਸਲਾ ਅਫਜ਼ਾਈ ਹੋਏਗੀ। ਕਿਸਾਨਾਂ ਨੂੰ ਇਹ ਸੰਕੇਤ ਗਿਆ ਇਹ ਵੀ ਅਸੀਂ ਸੰਘਰਸ਼ ਨਾਲ ਜਿੱਤ ਪ੍ਰਾਪਤ ਕਰ ਸਕਦੇ ਹਾਂ ਤੇ ਇਹਦੇ ਨਾਲ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਚੱਲ ਰਿਹਾ, ਇਸ ਜਿੱਤ ਨਾਲ ਉਹ ਹੋਰ ਵੀ ਮਜ਼ਬੂਤ ਹੋਏਗਾ ਤੇ ਉਹਨੂੰ ਹੋਰ ਵੀ ਉਹਦੇ ਚੰਗੇ ਨਤੀਜੇ ਆਉਣਗੇ। ਅੱਜ ਕਿਸਾਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਤੇ ਕਿਸਾਨ ਪੂਰੇ ਜੋਸ਼ੋ ਖਰੋਸ਼ ਦੇ ਵਿੱਚ ਚੰਡੀਗੜ੍ਹ ਤੋਂ ਆਪਣੇ ਜਿਹੜੇ ਦਿੱਲੀ ਮੋਰਚੇ ਨੂੰ ਰਵਾਨਾ ਹੋ ਰਹੇ ਹੈ।
ਉਹਦੇ ਨਾਲ ਹੀ ਜਿਹੜੇ ਧਰਨੇ ਉਹਨਾਂ ਲਾਏ ਸੀਗੇ, ਜਿਹੜਾ ਜਦੋਜਹਿਦ ਕਰ ਰਹੀ ਸੀ, ਉਹ ਇਸ ਦੇ ਨਾਲ ਹੀ ਸਮਾਪਤ ਉਹਨਾਂ ਨੇ ਕਰਨ ਦਾ ਐਲਾਨ ਕੀਤਾ। ਇਹ ਇੱਕ ਵੱਡੀ ਜਿੱਤ ਜਿਹੜੀ ਅੱਜ ਕਿਸਾਨਾਂ ਦੀ ਹੋਈ ਹੈ। ਇਸ ਜਿੱਤ ਨਾਲ ਮਤਲਬ ਦੇਸ਼ ਦੇ ਵਿੱਚ ਵੀ ਇੱਕ ਸੰਕੇਤ ਜਾਏਗਾ ਕਿ ਕਿਸਾਨ ਜਿਹੜਾ ਅੰਦੋਲਨ ਰਾਹੀਂ ਪ੍ਰਾਪਤੀਆਂ ਕਰ ਸਕਦੇ ਆ ਤੇ ਉਹ ਦਿਨ ਦੂਰ ਨਹੀਂ ਹੋਣਗੇ ਜਦੋਂ ਤਿੰਨੇ ਖੇਤੀ ਕਾਨੂੰਨ ਰੱਦ ਕਰਾਉਣ ਦੇ ਵਿੱਚ ਵੀ ਕਿਸਾਨ ਜਿਹੜੇ ਆ ਕਿਸੇ ਨਾ ਕਿਸੇ ਦਿਨ ਸਫਲ ਹੋ ਜਾਣਗੇ। ਉਹਦੇ ਲਈ ਜਿਹੜਾ ਅੰਦੋਲਨ ਕਰਨਗੇ, ਜਿਹੜਾ ਅੰਦੋਲਨ ਚੱਲ ਰਿਹਾ, ਉਹਨੂੰ ਹੋਰ ਜਿਹੜੀ ਤਾਕਤ ਮਿਲੇਗੀ। ਅੱਜ ਇਹਨਾਂ ਦੋਨਾਂ ਮੁੱਖ ਖਬਰਾਂ ਨਾਲ ਵੀ ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਹੈ ਉਹ ਹੋਰ ਵੱਧ ਗਿਆ ਤੇ ਦੂਜੀ ਕਿਸਾਨਾਂ ਦੀ ਜਿੱਤ ਹੋਈ ਹੈ। ਮਾਮਲੇ ਹੋਰ ਵੀ ਨੇ, ਪਰ ਅਸੀਂ ਇਹਨਾਂ ਦੋਨਾਂ ਖਬਰਾਂ ਨਾਲ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ ਇੱਥੇ ਹੀ ਸਾਡਾ ਇਸ ਸ਼ੋਅ ਦਾ ਜਿਹੜਾ ਸਮਾਂ ਸਮਾਪਤ ਹੁੰਦਾ। ਅਸੀਂ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ।